ਹਾਂਜੀ ਡਾਕਟਰ ਸਾਹਿਬ, ਅੱਜ ਜਾਣਨਾ ਚਾਹਾਂਗੇ ਆ ਜਿਹੜੀ ਹੱਥ ਦੇ ਵਿੱਚ ਦਵਾਈ ਹੈ ਤੁਹਾਡੇ, ਇਹ ਕਿਵੇਂ ਹਾਰਟ ਅਟੈਕ ਨੂੰ ਕੰਟਰੋਲ ਕਰਦੀ ਹੈ ਤੇ ਕਿਹੜੀ ਦਵਾਈ ਹੈ ਤੇ ਕੀ ਸੱਚ ਹੈ ਵੀ ਇਹ ਕਰ ਦਿੰਦੀ ਹੈ?
ਇਹ ਦਵਾਈ ਜਿਹੜੀ ਹੈ, ਇਹ ਸੋਰਬਿਟਰੇਟ ਦੀ ਗੋਲੀ ਹੈ। ਇਹਨੂੰ ਜੀਭ ਦੇ ਥੱਲੇ ਰੱਖਣ ਵਾਲੀ ਗੋਲੀ ਦੇ ਨਾਮ ਨਾਲ ਵੀ ਜਾਣਿਆ ਜਾਂਦਾ। ਹਾਰਟ ਅਟੈਕ ਦੇ ਤੌਰ ਤੇ ਕਈ ਜਾਣੇ ਇਸ ਚੀਜ਼ ਨੂੰ ਆਪਣੇ ਕੋਲੇ ਰੱਖਦੇ ਨੇ, ਇਸ ਚੀਜ਼ ਨੂੰ ਸੋਚ ਕੇ ਕਿ ਇਹ ਸ਼ਾਇਦ ਐਮਰਜੈਂਸੀ ਦੇ ਟਾਈਮ ਤੇ ਉਹਨਾਂ ਦੀ ਜ਼ਿੰਦਗੀ ਬਚਾਉਣ ਦੇ ਕੰਮ ਆ ਜਾਏਗੀ। ਦੱਸਣਾ ਚਾਹੁੰਦਾ, ਇਹ ਵਾਲੀ ਜ਼ਿੰਦਗੀ ਜੋ ਇਹ ਜ਼ਿੰਦਗੀ ਬਚਾਉਣ ਦੇ ਕੰਮ ਤਾਂ ਨਹੀਂ ਆ ਸਕਦੀ। ਹਾਂ, ਇਸ ਚੀਜ਼ ਦੇ ਜ਼ਰੂਰ ਹੈ ਕਿ ਜਿਹੜੀ ਹਾਰਟ ਦੇ ਕਰਕੇ ਜਿਹੜੀ ਪੇਨ ਹੋ ਰਹੀ ਹੈ, ਜਿਹੜੀ ਹਾਰਟ ਅਟੈਕ ਦਾ ਦਰਦ ਹੋ ਰਿਹਾ, ਛਾਤੀ 'ਚ ਘੁੱਟਣ ਹੋ ਰਹੀ ਹੈ, ਉਹਦੇ ਸਿੰਪਟਮਸ ਨੂੰ ਇਹ ਕੁਛ ਦੇਰ ਦੇ ਲਈ ਘਟਾ ਦਿੰਦੀ ਹੈ। ਬੰਦੇ ਨੂੰ ਪੇਨ ਹੋਣੀ ਘਟ ਜਾਏਗੀ, ਕਿਉਂਕਿ ਉਹਦੀਆਂ ਜਿਹੜੀਆਂ ਦਿਲ ਦੀਆਂ ਨਾੜਾਂ ਨੇ, ਉਹ ਥੋੜ੍ਹੀਆਂ ਚੌੜੀਆਂ ਹੋ ਜਾਣਗੀਆਂ। ਵੀਹ ਪੱਚੀ ਮਿੰਟ ਦੇ ਲਈ ਇੱਕ ਗੋਲੀ ਤੋਂ ਬਾਅਦ ਉਸ ਨੂੰ ਇਸ ਦੇ ਲਈ ਆਰਾਮ ਆ ਜਾਏਗਾ। ਲੇਕਿਨ ਇਸ ਭੁਲੇਖੇ ਦੇ ਵਿੱਚ ਨਹੀਂ ਰਹਿ ਸਕਦੇ ਕਿ ਇਹ ਕਿਸੇ ਤਰ੍ਹਾਂ ਦਾ ਜੀਵਨ ਰਕਸ਼ਕ ਦਾ ਕੰਮ ਕਰ ਸਕਦੀ ਹੈ। ਉਸ ਦੇ ਲਈ ਜੋ ਲੋਡਿੰਗ ਡੋਜ਼ ਆਪਾਂ ਪਿਛਲੇ ਵੀਡੀਓਜ਼ ਦੱਸੀ ਸੀ, ਜਿਸ ਦੇ ਵਿੱਚ ਐਸਪਰਿਨ, ਕਲੋਪੀਡੋਗਰਲ ਤੇ ਐਟੋਰਵਾਸਟੈਟਿਨ, ਉਸ ਦੇ ਲਈ ਲੋਡਿੰਗ ਡੋਜ਼ ਦਾ ਹੀ ਕੰਮ ਹੈ। ਉਸ ਵਿੱਚ ਸੋਰਬਿਟਰੇਟ ਦਾ ਕੋਈ ਕੰਮ ਨਹੀਂ ਔਰ ਫੌਰੀ ਤੌਰ ਤੇ ਆਪਾਂ ਨੂੰ ਕਿਸੇ ਵੀ ਹਾਰਟ ਸਪੈਸ਼ਲਿਸਟ ਦੇ ਡਾਕਟਰ ਦੇ ਕੋਲੇ ਜਾਣਾ ਪਏਗਾ।
ਬਟ ਜੇ ਇਹ ਲੈਣੀ ਹੋਵੇ, ਕਿਸੇ ਕੋਲ ਚਲੋ ਹੈਗੀ ਹੈ, ਕੋਈ ਹੋਰ ਉਹਦੇ ਕੋਲ ਆਪਸ਼ਨ ਨਹੀਂ, ਤਾਂ ਇਹ ਲੈ ਸਕਦਾ ਕੇਰਾਂ ਤੇ ਕਿਵੇਂ ਲੈਣੀ ਹੁੰਦੀ ਹੈ ਇਹ?
ਇਹ ਵਾਲੀ ਗੋਲੀ, ਇੱਕ ਗੋਲੀ ਜੀਭ ਥੱਲੇ ਰੱਖਣੀ ਹੁੰਦੀ ਹੈ ਔਰ ਅਗਰ ਤੁਹਾਨੂੰ ਲੱਗਦਾ ਹੈ ਕਿ ਇਸ ਦੇ ਲਈ ਤੁਹਾਨੂੰ ਜਿੱਥੇ ਤੁਸੀਂ ਹਸਪੀਟਲ ਜਾਣਾ ਚਾਹੁੰਦੇ ਹੋ, ਮੈਂ ਤਾਂ ਇਹ ਰਿਕਮੈਂਡ ਕਰਾਂਗਾ ਕਿ ਨੇੜੇ ਤੋਂ ਨੇੜੇ ਆਪਣੇ ਜਿੱਥੇ ਹਾਰਟ ਦੀ ਫੈਸਿਲਿਟੀ ਹੈ, ਉੱਥੇ ਜਾਓ। ਲੇਕਿਨ ਅਗਰ ਤੁਸੀਂ ਕਿਤੇ ਬਾਹਰ ਅੰਦਰ ਜਾਣਾ ਚਾਹੁੰਦੇ ਹੋ, ਤਾਂ ਇਹ ਹੈ ਕਿ ਇਹਨੂੰ ਵੀਹ ਵੀਹ ਮਿੰਟਾਂ ਬਾਅਦ ਇਹਨੂੰ ਜੀਭ ਦੇ ਥੱਲੇ ਅਗਲੀ ਗੋਲੀ ਆਪਾਂ ਰੱਖ ਲੈਣੀ ਹੈ ਔਰ ਕੋਸ਼ਿਸ਼ ਕਰਨੀ ਹੈ ਕਿ ਨੀਅਰੈਸਟ ਹਾਰਟ ਦੇ ਹਸਪੀਟਲ ਦੇ ਵਿੱਚ ਜਾ ਕੇ ਆਪਣਾ ਟਰੀਟਮੈਂਟ ਕਰਵਾ ਲਓ। That's it.
ਪਰ ਵੈਸੇ ਕਹਿ ਸਕਦੇ ਹਾਂ ਵੀ ਹਾਰਟ ਅਟੈਕ ਨਹੀਂ ਬਚਾ ਸਕਦੀ ਪਰ ਇਹ?
ਨਹੀਂ, ਇਹ ਦਵਾਈ ਇਹ ਹਾਰਟ ਅਟੈਕ ਤੋਂ ਨਹੀਂ ਬਚਾਉਂਦੀ। ਇਹ ਸਿਰਫ ਦਿਲ ਦੀਆਂ ਨਾੜਾਂ ਨੂੰ ਚੌੜਾ ਕਰਦੀ ਹੈ, ਜਿਸ ਦੇ ਨਾਲ ਫॉर the moment ਜਿਹੜਾ ਖੂਨ ਦੀ ਸਪਲਾਈ ਹੈ, ਉਹ ਅ, ਵੱਧ ਜਾਂਦੀ ਹੈ ਔਰ ਜੋ ਰਿਲੇਟਡ ਪੇਨ ਹੈ, ਜੋ ਡਿਸਕੰਫਰਟ ਹੈ, ਉਹ ਘਟ ਜਾਂਦੀ ਹੈ।